ਅੱਜ ਵਿਕਾਸ ਦਿਖਾ ਲਈਏ ਬਲਾਚੌਰ ਦਾ। ਆਹ ਵਿਕਾਸ ਹੈ ਇਹ। ਆਹਾ ਸੰਤੋਸ਼ ਕਟਾਰੀਆ ਨੇ ਆਹ ਵਿਕਾਸ ਕਰਾਇਆ। ਐਨ ਸੜਕਾਂ ਬਣਾਤੀਆਂ ਵਧੀਆ, ਗਲੀਆਂ 'ਚ ਪਾਣੀ ਦਾ ਇੱਕ ਤਿਪਕਾ ਨਹੀਂ ਖੜਦਾ। ਇਹ ਪਾਏ ਆ ਨਵੇਂ ਅੰਡਰਗਰਾਉਂਡ ਸੀਵਰੇਜ। ਦੇਖੋ, ਇਸ ਵਾਰ ਸਾਰਿਆਂ ਨੇ ਵੋਟਾਂ ਸੰਤੋਸ਼ ਕਟਾਰੀਆ ਨੂੰ ਦੇਣੀਆਂ ਜੀ, ਬਲਾਚੌਰ ਦਿਆਂ ਨੇ, ਕਿਉਂਕਿ ਆ ਇੰਨਾ ਵਧੀਆ ਪ੍ਰਬੰਧ ਕਰਾਇਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਇੱਕ ਸਾਲ, ਡੇਢ ਸਾਲ ਬਸ ਇੱਥੇ ਹੀ ਸਾਰਾ ਪੈਸਾ ਲਾਇਆ ਇਹਨਾਂ ਨੇ। ਜਿੰਨੀਆਂ ਗ੍ਰਾਂਟਾਂ ਮਿਲੀਆਂ, ਸਾਰੀਆਂ ਇੱਥੇ ਹੀ ਲੱਗੀਆਂ। ਸੋ ਦੱਸਿਓ, ਕਿਸੇ ਦੀ ਇੰਨੀ ਵਧੀਆ ਸੜਕ ਬਣੀ, ਗਲੀ ਬਣੀ ਹੋਵੇ ਕਿਸੇ ਦੀ, ਜੇ ਕਿਸੇ ਦਾ ਨਹੀਂ ਵਿਕਾਸ ਹੋਇਆ ਕਿਸੇ ਗਲੀ ਦਾ, ਕਿਸੇ ਮੁਹੱਲੇ ਦਾ, ਤਾਂ ਕਮੈਂਟ ਕਰਿਓ, ਇਹਦੇ ਨਾਲ ਦੀ ਬਣਵਾ ਦੇਵਾਂਗੇ ਕਹਿ ਕੇ। ਆਹ ਦੇਖੋ, ਪਾਣੀ ਐਂਟਰ ਹੋਣਾ ਸਟਾਰਟ ਹੋ ਗਿਆ ਅੰਦਰ। ਇਹ ਉਹ ਲੋਕ ਨੇ ਵਿਚਾਰੇ ਜਿਹੜੇ ਰੈਂਟ ਤੇ ਰਹਿੰਦੇ ਆ। ਆ ਛੋਟੇ ਛੋਟੇ ਬੱਚੇ ਆ ਇਹਨਾਂ ਦੇ। ਦੇਖੋ, ਆ ਪਾਣੀ ਭਰਨਾ ਹੁਣ ਹੋ ਗਿਆ ਸਟਾਰਟ। ਇਹ ਅੱਧੇ ਘੰਟੇ ਦੇ ਵਿੱਚ ਵਿੱਚ ਫੁੱਲ ਹੋ ਜਾਣਾ। ਦੇਖੋ, ਬਿਲਕੁਲ ਬਾਜ਼ਾਰ ਦੇ ਨੇੜੇ ਲੱਗਦੀ ਹੈ ਗਲੀ ਆ ਕਹਿਣ ਨੂੰ। ਤੇ ਕਿੰਨੀਆਂ ਕੁ ਇਨਸਾਨ ਉੱਚਾ ਕਰ ਲਵੇ, ਘਰਾਂ ਦੇ ਲੋਕ ਚੜ੍ਹਨਾ ਵੀ ਔਖਾ ਹੋ ਜਾਂਦਾ। ਹਾਂ ਦੇਖੋ, ਇੰਨੀ ਵਧੀਆ ਗਲੀ, ਸੁਪਰ ਸੇ ਉੱਪਰ। ਉਹ ਪਾਣੀ ਵੜਨਾ ਸਟਾਰਟ, ਸ਼ਾਇਦ ਉੱਧਰ ਵੜ ਗਿਆ ਹੋਵੇ। ये है 200 करोड़ का विकास। ਆ ਦੇਖੋ, ਚੱਕੋ, ਦੇਖੋ, ਦੇਖੋ ਪਾਣੀ ਦਾ ਹਾਲ, ਦੇਖੋ ਕਿੰਨਾ ਪਾਣੀ ਹੈ, ਕੀ ਹਾਲ ਹੈ ਇਹਦਾ ਹੈ। ਵੋਟਾਂ ਜਿੰਨੀਆਂ ਮਰਜ਼ੀ ਪਾ ਦਿਓ ਇਹਨਾਂ ਨੂੰ, ਵੋਟਾਂ ਦੇ ਦਿਓ, ਹੱਥ ਜੋੜਦੇ ਆ ਕੇ ਫਿਰ। ਇਹ ਨਹੀਂ ਦੇਖਦਾ ਗੋਲੀ ਲੱਗਣਿਆਂ ਨੂੰ ਕਿ ਕਿੰਨਾ ਮਾੜਾ ਹਾਲ ਹੈ ਇੱਥੇ ਦੀ ਲੋਕਾਂ ਦਾ। ਦੇਖੋ ਤਾਂ, ਹਰੇਕ ਬਰਸਾਤ ਮੇਰੀਆਂ ਵੀਡੀਓਜ਼ ਮੈਨੂੰ ਲੱਗਦਾ ਕਿ 2012, 13, 14 ਤੋਂ ਪੈ ਰਹੀਆਂ। ਸੋ 12, 13, 14 ਤੋਂ ਆਹੀ ਹਾਲ ਹੈ ਇੱਥੇ ਦਾ। ਅਤੇ ਝਾੜੂ ਨੂੰ ਪਾਓ ਵੋਟਾਂ ਜੀ, ਬਣ ਜਾਣਾ ਜੀ ਸਾਰਾ ਕੁਛ। ਲੈ ਲਓ ਸਵਾਦ, ਨਜ਼ਾਰੇ ਲੈ ਲਓ ਹੁਣ ਵੋਟਾਂ। MLA ਆ ਜੀ ਇੱਥੇ ਦੇ ਸੰਤੋਸ਼ ਕਟਾਰੀਆ ਜੀ। ਆਹ ਪਾਣੀ ਵੜਨਾ ਅੰਦਰ ਸਟਾਰਟ ਹੋ ਗਿਆ, ਭਰਨਾ ਸਟਾਰਟ ਹੈ। ਹਾਲਾਤ ਮਾੜੇ ਨੇ।
ਚਲੋ ਦੱਸਿਓ ਕਿਸੇ ਨੇ ਬਣਾਉਣੀ ਐ ਇੱਦਾਂ ਦੀ ਗਲੀ ਅੰਡਰਗਰਾਉਂਡ ਪਾਈਪਾਂ ਵਾਲੀ, ਸੀਵਰੇਜਾਂ ਵਾਲੀ, 200 ਕਰੋੜ ਵਿਕਾਸ ਵਾਲੀ, ਤਾਂ ਦੱਸਿਓ, ਕਮੈਂਟ ਕਰ ਦਿਓ, ਕਹਿ ਕਹਾ ਕੇ ਬਣਵਾ ਦੇਵਾਂਗੇ ਤੁਹਾਡੀ ਵੀ। ਸਾਡੀ ਤਾਂ ਬਣ ਗਈ, ਮੌਜਾਂ ਨੇ ਹੁਣ ਬਰਸਾਤ 'ਚ, ਜਦੋਂ ਮਰਜ਼ੀ ਜਿੱਥੇ ਮਰਜ਼ੀ ਜਾਓ। ਲੋਕਾਂ ਦੇ ਮਕਾਨਾਂ ਦੀ ਬਿਲਕੁਲ ਸੇਫਟੀ ਹੈ ਇਹਨਾਂ ਦੇ ਨਾਲ, ਪਾਣੀ ਦਾ ਪਤਾ ਹੀ ਨਹੀਂ ਲੱਗਦਾ ਕਿੱਥੋਂ ਆਉਂਦਾ ਕਿੱਥੇ ਜਾਂਦਾ ਹੈ, ਅੰਡਰਗਰਾਉਂਡ ਹੀ ਨਿਕਲ ਜਾਂਦਾ।